ਮੇਰਾ ਨਾਮ ਵਰੁਣ ਅਰੋੜਾ ਜੀ।
ਹਾਂਜੀ ਸਰ, ਕਿੱਥੋਂ ਦੇ ਰਹਿਣ ਵਾਲੇ ਹੋ?
ਸਰ, ਪਵਨ ਨਗਰ, ਗਲੀ ਨੰਬਰ 2, ਮਕਾਨ ਨੰਬਰ 10, ਪਵਨ ਨਗਰ, ਬਟਾਲਾ ਰੋਡ, ਅੰਮ੍ਰਿਤਸਰ ਦਾ ਰਹਿਣ ਵਾਲਾ।
ਕੀ ਵਾਕਿਆ ਹੋਇਆ ਕੱਲ ਤੁਹਾਡੇ ਘਰ?
ਕੱਲ ਸਰ ਰਾਤੀ ਸਾਡੇ ਘਰ ਚੋਰੀ ਹੋ ਗਈ ਹੈ।
ਜੀ।
1 ਵਜੇ ਤੋਂ ਲੈ ਕੇ 4 ਵਜੇ ਦੇ ਵਿੱਚ ਵਿੱਚ ਹੋਈ ਜੀ।
ਜੀ, ਕੀ ਲੱਗਦਾ ਕਿ ਕੋਈ ਕਿਸੇ ਤੇ ਸ਼ੱਕ ਸ਼ੁਬਾ ਹੈਗਾ ਤੁਹਾਨੂੰ?
ਸ਼ੱਕ ਤੇ ਸਰ ਹੁਣ ਆਪਾਂ ਕਿਸੇ ਦੇ ਮੂੰਹ ਤੇ ਨਹੀਂ ਕਿ ਸਰ, ਸਾਡੀ ਕੰਮ ਵਾਲੀ ਕੱਲ ਵੀ ਨਹੀਂ ਆਈ, ਅੱਜ ਵੀ ਨਹੀਂ ਆਈ।
ਜੀ।
ਜਾਂ ਤੇ ਉਹਦਾ ਕੰਮ ਲੱਗਦਾ ਪਿਆ ਵਾ।
ਜੀ।
ਤੇ ਸਵੇਰੇ ਸਾਨੂੰ ਕਹਿੰਦੀ ਕਿ ਮੈਂ ਨਹੀਂ ਪਿੰਡ ਜਾਣਾ, ਤੇ ਦੁਪਹਿਰੇ ਦੇ ਘਰ ਹੋ ਕੇ ਆਏ ਆ ਤੇ ਘਰ ਹੈਗੀ ਸੀ ਆ।
ਜੀ।
ਤੇ ਬਾਕੀ ਹੋਰ ਘਰ ਦਾ ਭੇਤੀ ਜਾਂ ਕੋਈ ਕਿੰਨੇ ਸੂਹ ਸਾਹ ਰੱਖੀ ਹੋਈ ਜਿੰਨੇ ਕੋਈ ਵਾਰਦਾਤ ਕੀਤੀ ਹੈ।
ਸਰ। ਸਰ, ਕਿੰਨੇ ਮੈਂਬਰ ਰਹਿੰਦੇ ਤੁਸੀਂ ਘਰ?
ਅਸੀਂ ਸਰ ਘਰ ਪੰਜ ਨੇ ਤੇ ਦੋ ਛੋਟੇ ਬੱਚੇ ਆ, ਸੱਤ ਜਣੇ ਹੈਗੇ ਆ।
ਜੀ ਸਰ, ਕਿਸ ਤਰ੍ਹਾਂ ਦਾ ਵਾਕਿਆ ਲੱਗ ਰਿਹਾ, ਕਿ ਚੋਰ ਕਿਸ ਰਸਤੇ ਤੋਂ ਆਏ ਤੁਹਾਡੇ ਘਰ ਦੇ ਵਿੱਚ?
ਸਰ, ਇਹ ਬਾਹਰੋਂ ਟੱਪ ਕੇ ਆਏ ਮੇਨ ਗੇਟ ਤੋਂ ਸਾਡੇ, ਕਿਉਂਕਿ ਸਾਡੇ ਉੱਪਰੋਂ ਕਵਰ ਹੈਗਾ, ਉੱਪਰੋਂ ਨਹੀਂ ਕੋਈ ਆਇਆ, ਬਾਹਰੋਂ ਗੇਟ ਤੋਂ ਆਏ ਆ।
ਜੀ।
ਤੇ ਟੈਰਿਸ ਵਾਲਾ ਦਰਵਾਜ਼ਾ ਵੀ, ਗੇਟ ਵੀ ਬੰਦ ਹੈਗਾ ਸਾਡਾ, ਉਹ ਵੇਖਿਆ ਬੰਦ ਹੈਗਾ, ਉੱਧਰੋਂ ਕੋਈ ਨਹੀਂ ਆਇਆ।
ਸਰ, ਪੁਲਿਸ ਨੂੰ ਇਤਲਾਹ ਦਿੱਤੀ ਗਈ?
ਸਰ ਹਾਂਜੀ, ਸਵੇਰ ਦੀ ਰਿਪੋਰਟ ਲਿਖਾਈ, ਪੁਲਿਸ ਵੀ ਆ ਕੇ ਹੋ ਕੇ ਚਲੇ ਗਈ ਉਹਨਾਂ ਨੇ।
ਜੀ, ਤੇ ਕਿੰਨੇ ਕੁ ਦਾ ਨੁਕਸਾਨ ਹੋ ਗਿਆ ਤੁਹਾਡਾ?
ਸਰ, ਨੁਕਸਾਨ ਹੋਇਆ ਸਾਡਾ ਕਮ ਸੇ ਕਮ 2-2.5 ਲੱਖ ਦੇ ਕਰੀਬ।
ਜੀ।
ਇਹ ਤੋਂ ਭਾਵੇਂ ਜ਼ਿਆਦਾ ਹੀ ਹੋ ਗਿਆ ਹੋਵੇ, ਸਮੇਟ ਤੇ ਪਤਾ ਹੀ ਨਹੀਂ ਲੱਗਦਾ ਪਿਆ ਕੀ ਚੀਜ਼ ਲੱਗੀ, ਕੀ ਗਵਾਚ ਗਈ ਹੈ।
ਸਰ, ਪ੍ਰਸ਼ਾਸਨ ਅੱਗੇ ਕੀ ਮੰਗ ਕਰਨੀ ਚਾਹੁੰਦੇ ਹੋ?
ਪ੍ਰਸ਼ਾਸਨ ਤੇ ਇਹੀ ਹੈ ਕਿ ਜਿਨ੍ਹਾਂ ਨੇ ਵਾਰਦਾਤ ਕੀਤੀ ਹੈ ਉਹਨਾਂ ਨੂੰ ਲੱਭਿਆ ਜਾਵੇ, ਸਾਡਾ ਜਿਹੜਾ ਨੁਕਸਾਨ ਹੋਇਆ ਸਾਨੂੰ ਭਰਮਾਈ ਕੀਤੀ ਜਾਵੇ ਉਹਨਾਂ ਤੋਂ ਲੈ ਕੇ।
ਜੀ।
ਤੇ ਸਾਡਾ ਨੁਕਸਾਨ ਕਿਉਂ ਬਹੁਤ ਜ਼ਿਆਦਾ, ਵਾਈਫ ਦਾ ਮੇਰੀ ਗੋਲਡ ਸੀ, ਸਾਡੇ ਕੱਪੜੇ ਤੱਕ ਨਹੀਂ ਛੱਡੇ ਉਹਨਾਂ ਨੇ ਘਰ ਦੇ।
ਜੀ।
ਮੇਰਾ ਗੋਲਡ ਸੀ, ਚੈਨੀ ਸੀ, ਮੇਰੀ ਮੁੰਦਰੀ ਸੀ।
ਜੀ।
ਸਭ ਕੁਝ ਲੈ ਗਏ ਜੇ। ਕੱਪੜੇ, ਮੈਂ ਇੱਥੋਂ ਸਟੋਰ ਤੋਂ ਭਾਂਡੇ ਤੱਕ ਚੁੱਕ ਕੇ ਲੈ ਗਏ ਸਾਡੇ।
ਠੀਕ, ਓਕੇ। ਹਾਂਜੀ ਸਰ, ਕੀ ਨਾਮ ਹੈ ਆਪਣਾ ਜੀ?
ਸਰ, ਮੇਰਾ ਨਾਮ ਨੰਦ ਕਿਸ਼ੋਰ ਅਰੋੜਾ।
ਸਰ, ਕਿੱਥੋਂ ਦੇ ਰਹਿਣ ਵਾਲੇ ਜੀ ਤੁਸੀਂ?
ਅਸੀਂ ਹਾਊਸ ਨੰਬਰ 10, ਗਲੀ ਨੰਬਰ 2, ਪਵਨ ਨਗਰ, ਬਟਾਲਾ ਰੋਡ।
ਹਾਂਜੀ ਸਰ।
ਅੰਮ੍ਰਿਤਸਰ।
ਕੀ ਵਾਕਿਆ ਕੀ ਹੋਇਆ ਤੁਹਾਡੇ ਘਰ?
ਵਾਕਿਆ ਹੈ ਜੀ ਕਿ ਰਾਤ ਨੂੰ ਕੋਈ ਬੰਦੇ ਆਏ ਨੇ ਜਿਹੜੇ ਸਾਡੇ ਬਾਹਰੋਂ ਗ੍ਰਿਲ ਟੱਪ ਕੇ ਤੇ ਕੋਠੇ ਬਾਹਰੋਂ, ਪੌੜੀਆਂ ਸਾਡੀਆਂ ਬਾਹਰੋਂ ਜਾਂਦੀਆਂ ਤੇ ਉਹ ਪੌੜੀਆਂ ਚੜ੍ਹ ਕੇ ਕੋਠੇ ਚਲੇ ਗਏ ਨੇ।
ਹਾਂਜੀ। ਜੀ।
ਕੋਠੇ ਜਾ ਕੇ ਉਹਨਾਂ ਨੇ ਅਲਮਾਰੀਆਂ ਦੇ ਲੌਕ ਤੋੜੇ ਨੇ ਤੇ ਉਹਦੇ 'ਚ ਜੋ ਜੇਵਰ ਹੈਗਾ ਸੀ ਉਹ ਕੱਢ ਕੇ ਲੈ ਗਏ ਤੇ ਜਿਹੜੇ ਦੋ ਕਮਰਿਆਂ ਦੇ ਬੈੱਡ ਸੀ, ਉਹਨਾਂ ਬੈੱਡਾਂ ਨੂੰ ਵੀ ਉਹਨਾਂ ਨੇ ਸਾਰੇ ਫੋਲਾ ਫਾਲੀ ਕੀਤੀ ਹੈ। ਸਾਰਾ ਕੰਬਲ ਜੋ ਚੀਜ਼ ਸੀ ਸਾਰੀ ਬਾਹਰ ਸੁੱਟੀ ਉਹਨਾਂ ਨੇ ਕੱਢ ਕੇ, ਮਤਲਬ ਜੋ ਕੁਛ ਮਿਲਦਾ ਲੈ ਲਈ ਹੈ। ਤੇ ਤਿੰਨ ਅਲਮਾਰੀਆਂ ਸਾਡੀਆਂ ਉਹਨਾਂ ਨੇ ਤੋੜੀਆਂ।
ਸਰ, ਕਿੰਨੇ ਵਜੇ ਦਾ ਵਾਕਿਆ ਲੱਗਦਾ ਤੁਹਾਨੂੰ ਇਹ?
ਇਹ ਵਾਕਿਆ ਹੈਗਾ ਜੀ ਰਾਤੀ ਹੋਇਆ ਹੈ ਕੋਈ 11:30, 12 ਵਜੇ ਤੋਂ ਬਾਅਦ, 12 ਵਜੇ ਤੋਂ ਬਾਅਦ।
ਅੱਛਾ ਜੀ।
12 ਵਜੇ ਤੋਂ ਬਾਅਦ ਗਿਣੋ।
ਜੀ।
ਹਾਂ, ਤੇ ਤਕਰੀਬਨ 5 ਵਜੇ ਤੋਂ ਪਹਿਲਾਂ ਪਹਿਲਾਂ ਸਾਰਾ ਕੰਮ ਹੋ ਗਿਆ।
ਸਰ, ਕਿੰਨੇ ਦਾ ਨੁਕਸਾਨ ਤੁਸੀਂ ਸਮਝਦੇ ਹੋ?
ਸਾਡਾ ਨੁਕਸਾਨ ਜੀ ਟੋਟਲ ਕੱਪੜਾ ਲੀੜਾ ਜੇ ਮਕਾ ਲਈਏ, ਜਿਊਲਰੀ ਕਰ ਲਈਏ ਤੇ ਸਾਡਾ 2.25, 2.5 ਲੱਖ ਦੇ ਵਿੱਚ ਹੋਇਆ।
ਇਸ ਗੱਲ ਦੀ ਪੁਲਿਸ ਨੂੰ ਰਿਪੋਰਟ ਦਿੱਤੀ ਗਈ ਹੈ ਸਰ?
ਹਾਂਜੀ, ਪੁਲਿਸ ਨੂੰ ਸਵੇਰੇ ਲਿਖਾ ਕੇ ਆਏ ਸਾਂ ਆਪਾਂ।
ਜੀ।
ਤੇ ਉਹ ਕਹਿੰਦੇ ਜਿਹੜਾ ਤੁਸੀਂ ਹਾਲੇ ਉੱਪਰ ਫੋਟੋ ਖਿੱਚ ਕੇ ਲੈ ਗਏ ਸੀ ਸਾਰੀਆਂ, ਉਹ ਕਹਿੰਦੇ ਬਹੁਤ ਖਲੇਰਾ ਪਿਆ ਤਾਂ ਤੁਹਾਡੇ, ਤੁਸੀਂ ਆਪਣਾ ਸਹੀ ਐਸਟੀਮੇਟ ਆਪਣਾ ਵੇਖ ਲਓ ਕੀ ਕੁਛ ਹੋਇਆ।
ਜੀ।
ਉਹ ਲੋਕਰ ਟੁੱਟੇ ਵੀ ਉਹਨਾਂ ਨੇ ਵੇਖ ਲਏ, ਉਹਨਾਂ ਨੇ ਇੰਨਾ ਪਤਾ ਲੱਗ ਗਿਆ ਉਹਨਾਂ ਨੂੰ ਕਿ ਤਿੰਨ ਅਲਮਾਰੀਆਂ ਲੋਕਰ ਟੁੱਟੇ, ਸਾਰੀ ਫੋਟੋ ਖਿੱਚ ਕੇ ਲੈ ਗਏ। ASI ਵੀ ਆਇਆ ਸੀ, ਦੂਸਰਾ ਥਾਣੇਦਾਰ ਵੀ ਆਇਆ ਸੀ, ਉਹ ਦੋਨਾਂ ਨੇ ਫੋਟੋ ਫਾਟੋ ਖਿੱਚੀਆਂ ਤੇ ਆਪਣਾ ਲੋਕਰ ਟੁੱਟੇ ਅਲਮਾਰੀਆਂ ਦੇ, ਉਹ ਵੀ ਵੇਖ ਕੇ, ਬੈੱਡ ਉੱਡ ਖੁੱਲ੍ਹੇ, ਉਹ ਵੀ ਵੇਖ ਕੇ ਸਾਰੇ ਬੈੱਡਾਂ ਨੂੰ ਪੁੱਟਿਆ ਅੰਦਰ।
ਕੋਈ CCTV footage ਤੁਹਾਡੇ ਕੋਲ ਸਾਹਮਣੇ ਆਈ ਹੈ ਕਿ ਕਿੰਨੇ ਚੋਰ ਸੀ ਜਾਂ ਕਿੰਨੇ ਬੰਦਿਆਂ ਦਾ ਇਹ ਕੰਮ?
ਦੇਖੋ ਜੀ, ਸਾਡਾ ਅੰਦਾਜ਼ਾ ਸੀ ਕਿ ਚਾਰ ਬੰਦਿਆਂ ਦਾ ਕੰਮ ਹੋਣਾ ਹੈ। ਕਿਉਂ ਬਾਹਰੋਂ ਜਿਹੜੇ ਪੈਰਾਂ ਦੇ ਨਿਸ਼ਾਨ ਬੰਨੇ ਤੋਂ ਚੜ੍ਹੇ ਨੇ ਨਾ, ਉਹ ਦੋ ਬੰਦੇ ਨੇ, ਕਿੱਧਰੋਂ ਚੜ੍ਹੇ, ਕਿੱਧਰੋਂ ਚੜ੍ਹੇ, ਉਹ ਮਗਰੋਂ ਉਤਰੇ ਨੇ ਤੇ ਉਹ ਟੂਟੀ ਸਾਡੀ ਵੀ ਟੁੱਟੀ ਵੀ, ਉਹਦੇ ਪੈਰ ਰੱਖਿਆ ਉਹਨੇ, ਉਹ ਟੂਟੀ ਟੁੱਟ ਗਈ। ਇੱਕ ਬਾਈਕ ਅੰਦਰ ਲੱਗੀ ਸੀ, ਬਾਈਕ ਤੇ ਪੈਰ ਰੱਖਿਆ, ਬਾਈਕ ਤੇ ਪੈਰਾਂ ਦੇ ਨਿਸ਼ਾਨ ਗਏ। ਉਹ ਬਾਅਦ ਚ ਪਤਾ ਲੱਗਾ ਮੁੰਡਾ ਡਿਊਟੀ ਤੇ ਚਲਾ ਗਿਆ, ਉਹਨੂੰ ਪਤਾ ਨਿਸ਼ਾਨ ਮਿੱਟੀ ਮੁੱਟੀ ਪਈ ਹੈ, ਸਾਫ਼ ਕੱਪੜਾ ਮਾਰਿਆ ਚਲਾ ਗਿਆ। ਫਿਰ ਉਹ ਉੱਥੋਂ ਬਾਹਰੋਂ ਪੌੜੀਆਂ ਚੜ੍ਹ ਕੇ ਉੱਪਰ, ਉੱਪਰੋਂ ਚੜ੍ਹ ਕੇ ਤੇ ਉਹਨਾਂ ਨੇ ਉੱਪਰ ਮਤਲਬ ਸੱਤ ਉੱਤੇ ਸੀ, ਸਾਰੇ ਥੱਲੇ ਸੁੱਤੇ ਹਾਂ। ਮੈਂ ਤਾਂ ਉੱਪਰ ਹੀ ਸੌਂਦਾ ਹਾਂ, ਪਰ ਉਹ ਤਕਲੀਫ ਕਰਕੇ ਥੱਲੇ ਸੁੱਤਾ ਹਾਂ ਕਿ ਮੈਨੂੰ ਬਾਹਰੋਂ ਬਾਥਰੂਮ ਜਾਣਾ ਪੈਂਦਾ ਸੀ ਤੇ ਕੋਈ ਤਕਲੀਫ ਮੈਂ ਵੱਧ ਨਾ ਜਾਏ ਰਾਤ ਨੂੰ, ਤੇ ਇਸ ਕਰਕੇ ਥੱਲੇ ਸੁੱਤਾ।
ਕੱਲ੍ਹ ਰਾਤ ਕੋਈ ਉੱਤੇ ਨਹੀਂ ਸੁੱਤਾ ਸੀ?
ਕੱਲ੍ਹ ਰਾਤ ਉੱਤੇ ਕੋਈ ਨਹੀਂ ਸੁੱਤਾ।
ਸਰ, ਕਿੰਨੇ ਮੈਂਬਰ ਨੇ ਤੁਹਾਡੇ ਘਰ ਦੇ?
ਸਾਡੇ ਘਰ ਦੇ ਮੈਂਬਰ ਹੈ, ਮੈਂ 5-7 ਦਿਨਾਂ ਤੋਂ ਥੱਲੇ ਹੀ ਸੌ ਰਿਹਾ ਸਾਂ।
ਸਰ, ਕਿੰਨੇ ਮੈਂਬਰ ਹੈ ਤੁਹਾਡੇ ਘਰ?
ਸਾਡੇ ਘਰ ਦੇ ਜੀ ਸੱਤ ਮੈਂਬਰ ਟੋਟਲ।
ਜੀ, ਤੇ ਤੁਹਾਨੂੰ ਕਿਸੇ ਤੇ ਸ਼ੱਕ ਜਾਂ ਸ਼ੁਬਾ?
ਸ਼ੱਕ ਸ਼ੁਬਾ ਹੁਣ ਸਾਨੂੰ ਹੋਰ ਆਂਢੀ ਗੁਆਂਢੀ ਤੇ ਨਹੀਂ ਪੈਂਦਾ ਪਿਆ, ਪਰ ਸਾਡੀ ਕੰਮ ਵਾਲੀ ਜਿਹੜੀ ਆ ਉਹ ਅੱਜ ਵੀ ਨਹੀਂ ਆਈ ਤੇ ਕੱਲ੍ਹ ਵੀ ਨਹੀਂ ਸੀ ਆਈ। ਹੋ ਸਕਦਾ ਕੋਈ ਉਹੀ ਹੋਵੇ, ਕਿਉਂਕਿ ਕੰਮ ਵਾਲੀਆਂ ਜਿਹੜੀਆਂ ਇਹ ਸਾਰੀ ਨੁੱਕਰਾਂ ਵੇਖਦੀਆਂ, ਉੱਪਰ ਵੀ ਸਫਾਈ ਕਰਦੇ ਸੀ, ਉਹਨੂੰ ਬਸ ਉੱਪਰ ਘੱਟ ਵੱਧ ਸੌਂਦੇ ਨੇ, ਕੋਈ ਨਹੀਂ ਸੌਂਦਾ।
ਕੀ ਪੁਲਿਸ ਪ੍ਰਸ਼ਾਸਨ ਦੇ ਅੱਗੇ ਮੰਗ ਕਰਨਾ ਚਾਹੁੰਦੇ ਹੋ?
ਮੈਂ ਪ੍ਰਸ਼ਾਸਨ ਅੱਗੇ ਕਹਿੰਦੇ ਹਾਂ ਕਿ ਵੀ ਹੁਣ ਇਹਨਾਂ ਬੰਦਿਆਂ ਨੂੰ ਫੜਨ, ਨਹੀਂ ਤਾਂ ਵਾਰਦਾਤਾਂ ਸ਼ਹਿਰ 'ਚ ਹੋਰ ਵੱਧ ਜਾਣਗੀਆਂ। ਅੱਜ ਸਾਨੂੰ 19 ਸਾਲ ਹੋ ਗਏ ਇਸ ਜਗ੍ਹਾ 'ਤੇ ਰਹਿੰਦਿਆਂ, ਕਦੀ ਅੱਜ ਤੱਕ ਇਹੋ ਜਿਹੀ ਵਾਰਦਾਤ ਨਹੀਂ ਸੀ ਹੋਈ।
ਤੇ ਅਸੀਂ ਚਾਹੁੰਦੇ ਹਾਂ ਕਿ ਵੀ ਇਹ ਵਾਰਦਾਤਾਂ ਦੀਆਂ ਵੱਧ ਜਾਣਗੀਆਂ। ਹੁਣ ਅਸੀਂ ਉਹ ਵੇਖਿਆ ਬਾਹਰ ਦੇ ਕੈਮਰਿਆਂ 'ਚ, ਇੱਕ ਬੰਦਾ ਜਿਹੜਾ ਨਾ, ਉਹ ਸਾਡਾ ਬੈਗ ਅਸੀਂ ਪਛਾਣ ਲਿਆ, ਨੁੱਕਰ ਤੋਂ ਉਹਨੇ ਰੱਖਿਆ ਖੰਭੇ ਦੇ ਕੋਲ। ਨਾਲ ਉਹਨੇ ਸਾਡੇ ਉਹ ਦੋ ਬੈਗਾਂ 'ਚ ਜਿਹੜੇ ਐਡੇ ਐਡੇ ਕੱਪੜੇ ਪਾਏ ਆ ਲਿਫਾਫਿਆਂ 'ਚ, ਉਹ ਰੱਖੇ ਆ ਉਹਨੇ।
ਸੀਸੀਟੀਵੀ ਫੁਟੇਜ ਮਿਲੇ ਆ ਤੁਹਾਨੂੰ?
ਆਹੋ, ਬਾਹਰ ਨੁੱਕਰ ਤੋਂ ਵੇਖਿਆ ਆਪਾਂ ਕੋਈ ਮੋਬਾਈਲਾਂ ਦੀ ਦੁਕਾਨ ਤੋਂ।
ਠੀਕ।
ਤੇ ਉਹਨੇ
ਪੁਲਿਸ ਪ੍ਰਸ਼ਾਸਨ ਅੱਗੇ ਕੀ ਮੰਗ ਕਰਨੀ ਚਾਹੁੰਦੇ ਹੋ?
ਪ੍ਰਸ਼ਾਸਨ ਨੂੰ ਅਸੀਂ ਕਹਿੰਦੇ ਜੀ, ਸਾਡੀ ਹੁਣ ਇਹ ਰੀਸੈਂਟਲੀ ਜੇ ਕਰਨਗੇ, ਐਕਸ਼ਨ ਲੈਣਗੇ ਤਾਂ ਸਾਡੀ ਰਿਕਵਰੀ ਹੋਈ ਹੈਗੀ। ਮੁੜ ਕੇ ਉਹਨਾਂ ਨੇ ਸਾਡਾ ਸਮਾਨ ਵੇਚ ਦੇਣਾ, ਜਿਊਲਰੀ ਜਾਲੀ ਵੇਚ ਦੇਣੀ ਆ। ਤੇ ਅਸੀਂ ਕਹਿੰਦੇ ਹਾਂ ਹੁਣੇ ਜੇ ਕਰਨਗੇ, ਐਕਸ਼ਨ ਲੈਣਗੇ ਤੇ ਫੜੇਂਗੇ ਬੰਦੇ, ਸਾਡੀ ਰਿਕਵਰੀ ਹੋ ਸਕਦੀ ਆ।
ਠੀਕ ਹੈ ਜੀ।
ਓਕੇ, ਜਿੰਨਾ ਲੰਬਾ ਕੰਮ ਪਏਗਾ, ਮੁੜ ਕੇ ਰਿਕਵਰੀ ਨਹੀਂ ਹੋਣੀ ਕੁਛ ਵੀ।
ਠੀਕ ਹੈ ਜੀ।
ਹੋਈ ਹੈ ਸਰ, ਕੀ ਮੈਟਰ ਕੀ ਹੈਗਾ ਸਰ? ਘਰ ਦਾ ਕਹਿਣਾ ਜੀ 2 ਤੋਂ 2.5 ਲੱਖ ਦੇ ਕਰੀਬ ਚੋਰੀ ਹੋਈ ਹੈ।
ਮੈਂ ਹੁਣੇ ਹੀ ਕੋਰਟ ਚੋਂ ਆਇਆ ਤੇ ਮੈਨੂੰ ਆਈਓ ਗਏ ਮੌਕਾ ਦੇਖਣ, ਮੈਂ ਵੀ ਉੱਥੇ ਜਾਣ ਲੱਗਾ। ਬਾਕੀ ਜੋ ਵੀ ਆਪਣਾ ਜਿੰਨਾਂ ਨਾਲ ਘਟਨਾ ਵਾਪਰੀ ਹੈ, ਜੋ ਬਿਆਨ ਦੇਣਗੇ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ। ਬਾਕੀ ਮੌਕਾ ਵੈਰੀਫਾਈ ਕਰ ਰਹੇ ਆ ਮੇਰਾ ਇਸ ਡਿਊਟੀ ਅਫਸਰ।
ਸਰ, ਇਲਾਕੇ 'ਚ ਚੋਰੀਆਂ ਵੱਲੋਂ ਬਹੁਤ ਹੋ ਰਹੀ ਹੈ, ਤੁਹਾਡੇ ਵੱਲੋਂ ਜਗ੍ਹਾ ਜਗ੍ਹਾ ਤੋਂ ਛਾਪੇਬਾਜ਼ੀ ਕੀਤੀ ਜਾ ਰਹੀ ਹੈ ਤੇ ਕੁਝ ਲੜਕੇ ਫੜੇ ਵੀ ਗਏ ਤੁਹਾਡੇ ਵੱਲੋਂ।
ਹਾਂ, ਲੋਕ ਜਿੰਨੇ ਖੋਹਾਂ ਖੋਹਾਂ ਕਰ ਰਹੇ ਸੀ, ਉਹ ਲੋਕ ਆਪਾਂ ਜਿੰਨੇ ਵੀ ਆ, ਆਪਾਂ ਚਾਰ ਪੰਜ ਬੰਦੇ ਅਰੈਸਟ ਵੀ ਕੀਤੇ ਆ। ਬਾਕੀ ਗਾਂਹ ਆਉਣ ਵਾਲੇ ਟਾਈਮ 'ਚ ਨਾਕੇ ਲਗਾ ਕੇ ਹੋਰ ਸਖਤੀ ਆਪਾਂ ਕਰ ਰਹੇ ਆ। ਵੱਧ ਤੋਂ ਵੱਧ ਚੋਰ ਫੜਾਂਗੇ। ਜਿਹੜੇ ਚੋਰੀਆਂ ਕਰ ਰਹੇ, ਇਹਨਾਂ ਨੂੰ ਆਪਾਂ ਟਰੇਸ ਕਰਕੇ ਜਲਦੀ ਤੋਂ ਜਲਦੀ ਹਵਾਲਾਤ 'ਚ ਦੇਵਾਂਗੇ।
ਸਰ, ਇਲਾਕਾ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ? ਕੁਝ ਤੁਹਾਡਾ ਸਾਥ ਦੇਣ ਵਾਸਤੇ ਕੋਈ ਤੁਹਾਡਾ ਨੰਬਰ ਜਾਰੀ ਹੈਗਾ ਸਰ, ਕਿ ਬਾਹਰੋਂ ਲੋਕ ਆ ਕੇ ਘੁੰਮਦੇ ਨੇ, ਪੁਲਿਸ ਨੂੰ ਕੁਝ ਸਾਹਮਣੇ ਆ ਕੇ ਨਹੀਂ ਦੱਸਣਾ ਚਾਹੁੰਦੇ?
ਮੇਰਾ ਨੰਬਰ ਵੈਸੇ ਸਾਰੇ ਜਾਰੀ ਹੈ, ਸਰਕਾਰੀ ਨੰਬਰ ਜਿੰਨਾ ਵੀ ਹੈਗਾ ਸਭ ਨੂੰ ਪਤਾ ਆ, ਪਰ ਫਿਰ ਵੀ ਜੇ ਕੋਈ ਪਰਸਨਲੀ ਆ ਕੇ ਮੈਨੂੰ ਕੋਈ ਦੱਸ ਸਕਦਾ, ਕੋਈ ਵੀ ਕਿਸੇ ਨੂੰ ਕਿਸੇ ਹੋਰ ਨੂੰ ਨਹੀਂ, ਮੁਲਾਜ਼ਮ ਨੂੰ ਦੱਸਣਾ ਤਾਂ ਮੈਨੂੰ ਆ ਕੇ ਦੱਸ ਸਕਦਾ। ਫਿਰ ਵੀ ਚਲੋ ਅੱਗੇ ਨਾਲੋਂ ਸੁਧਾਰ ਕਰ ਰਿਹਾ ਮੈਂ, ਜਿੰਨਾ ਵੀ ਵੱਧ ਤੋਂ ਵੱਧ ਹੋ ਰਿਹਾ ਜੀ।